ਅੱਛਾ, ਇਹ ਸਾਰਾ ਦੋ ਦੋ ਸੌ ਵਾਲੇ ਬੱਚਿਆਂ ਵਾਲਾ।
ਆਹ ਦੋ ਸੌ ਦਾ ਹੀ ਪਿਆ ਸਾਰਾ ਸਮਾਨ, ਦੋ ਸੌ ਦਾ, ਦੋ ਸੌ। ਹਾਂ, ਬ੍ਰਾਂਡ ਸਾਰੇ ਪਏ ਆਪਣੇ ਕੋਲ, ਬਾਹਰਲੀ ਬ੍ਰਾਂਡ ਆ ਇਹ।
ਠੀਕ ਆ
ਜਿਹੜਾ ਵੀਡੀਓ ਵੇਖ ਕੇ ਆਊਗਾ, ਹਜ਼ਾਰ ਰੁਪਏ ਮਗਰ ਆਪਾਂ ਸੌ ਰੁਪਏ ਦੀ ਛੋਟ ਕਰਾਂਗੇ ਬਾਈ।
ਬਾਈ, ਹੁਣਾਂ ਨੇ ਜੀਨਾਂ ਜਿਹੜੀਆਂ ਪ੍ਰਾਈਸ ਚਾਰ ਚਾਰ ਸੌ ਲਿਖਿਆ ਹੋਇਆ ਬਾਈ ਜੀ, ਤੁਸੀਂ ਕਿਤੇ ਜਾ ਵੜੋ ਟੋਮੀ ਬੇਗੂਗਾ।
ਕੰਪਨੀ ਆਪਣੇ ਕੋਲ ਜਿਵੇਂ ਟੋਮੀ ਵਗੈਰਾ ਦੀਆਂ ਸਾਰੀਆਂ ਢਾਈ ਢਾਈ ਸੌ ਦੀਆਂ ਆਪਣੇ ਕੋਲ ਸ਼ਰਟਾਂ ਬਹੁਤ ਵਧੀਆ ਹੈਗੀਆਂ ਜੀ।
ਸ਼ੇਅਰ ਕਰਨ ਵਾਲਿਆਂ ਵਾਸਤੇ ਬਾਈ ਹੁਣੇ ਕਹਿੰਦੇ ਆਪਾਂ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਤਲਵੰਡੀ ਭਾਈ ਸ਼ਹਿਰ ਤੇ ਤਲਵੰਡੀ ਭਾਈ ਸ਼ਹਿਰ ਦੇ ਵਿੱਚ ਬਾਈ ਹੁਣਾਂ ਨੇ ਕੀਤੀ ਆ ਨਵੀਂ ਦੁਕਾਨ ਜਿਹੜੀ ਕੱਪੜਿਆਂ ਦੀ। ਕੱਪੜਾ ਤੁਹਾਨੂੰ ਵਧੀਆ, ਵੈਸੇ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਆਪਾਂ ਨੂੰ ਪਤਾ ਵੀ ਕੱਪੜੇ ਦੀ ਬਹੁਤ ਡਿਮਾਂਡ ਆ ਤੇ ਹਰ ਇੱਕ ਜਿਹੜਾ ਚਾਹੁੰਦਾ ਵੀ ਕੱਪੜਾ ਸਾਨੂੰ ਸਸਤਾ ਮਿਲੇ ਤੇ ਵਧੀਆ ਕੁਆਲਿਟੀ ਮਿਲੇ, ਤੇ ਅੱਜ ਤੁਹਾਨੂੰ ਵਧੀਆ ਕੁਆਲਿਟੀ ਆਪਾਂ ਦਿਖਾਉਣੀ ਆ ਤੇ ਕੱਪੜਾ ਸਸਤਾ ਵੀ ਦਿਖਾਉਣਾ। ਬਾਈ ਹੁਣਾਂ ਨੇ ਸ਼ਾਪ ਕੀਤੀ ਹੋਈ ਨਵੀਂ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਅੰਦਰ। ਵੈਸੇ ਅੱਜ ਜਿਵੇਂ ਕੋਟ ਆ ਲੱਗੇ ਆ ਢਾਈ ਢਾਈ ਸੌ ਵਾਲੇ ਆ ਬਾਈ ਜੀ, ਬਹੁਤ ਵਧੀਆ ਗਰਮ ਕੋਟ ਆ ਤੇ ਇੱਧਰ ਮਫਲਰ ਲੱਗੇ ਹੋਏ ਆ ਜਿਵੇਂ ਸੌ ਸੌ ਦੇ ਮਫਲਰ ਆ। ਬਾਕੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਨਵੀਂ ਦੁਕਾਨ ਕੀਤੀ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ ਭਾਈ, ਨਹੀਂ ਤੁਹਾਨੂੰ ਵਧਾਈਆਂ ਬਾਈ ਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਬਾਈ ਜੀ ਨਵੀਂ ਦੁਕਾਨ ਦੀਆਂ। ਠੀਕ ਆ ਜੀ, ਤੇ ਕੀ ਕੁਛ ਆਪਣੀ ਦੁਕਾਨ ਦੇ ਵਿੱਚ, ਕਿਉਂਕਿ ਮੈਂ ਬਾਹਰ ਤਾਂ ਵੇਖ ਲਿਆ, ਵੈਸੇ ਬੋਰਡ ਲੱਗੇ ਹੋਏ ਤੁਹਾਡੇ, ਮੈਨੂੰ ਵਧੀਆ ਸਸਤਾ ਲੱਗਿਆ ਸਮਾਨ।
ਹਾਂਜੀ ਹਾਂਜੀ ਹਾਂਜੀ।
ਕੀ ਕੁਛ ਆਪਣੀ ਦੁਕਾਨ ਦੇ ਵਿੱਚ ਤੇ ਕਿੰਨਾ ਕੁ ਸਸਤਾ ਸਮਾਨ ਆ, ਆਪਾਂ ਨੂੰ ਇੱਥੋਂ ਸਾਰੇ ਜਿਹੜੀ ਡਿਟੇਲ ਦੱਸ ਦਿਓ।
ਆਪਣੇ ਕੋਲ ਬਹੁਤ ਜੈਨੂਅਨ ਸਮਾਨ ਆ। ਆਪਣੇ ਕੋਲ ਜਿਵੇਂ ਟੈਡੀ ਬੀਅਰ ਲੋਕ ਆਮ ਦੋ ਸੌ ਰੁਪਏ ਦਾ ਵੇਚਦੇ, ਆਪਾਂ ਡੇਢ ਸੌ ਰੁਪਏ ਦਾ ਵੇਚੀਦਾ।
ਅੱਛਾ ਜੀ,
ਅਤੇ ਆਪਣੇ ਕੋਲ ਟੋਪੀਆਂ ਵਗੈਰਾ, ਜੁਰਾਬਾਂ ਹੈਗੀਆਂ ਬੱਚੇ ਦੀਆਂ, ਸਾਰੇ ਕਿਸੇ ਦੀਆਂ ਆਪਣੇ ਸਮਾਨ।
ਹਾਂਜੀ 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 ਜਿਵੇਂ ਆਹ ਜਰਾਬਾਂ ਹੋ ਗਈਆਂ ਤੇ ਇਹ ਕਿੰਨੇ ਦੀਆਂ ਮਤਲਬ ਕਿ?
ਇੱਧਰ ਲੇਡੀਜ਼ ਵੀ ਰੱਖੀਆਂ। ਹਾਂਜੀ ਹਾਂਜੀ। ਇਹ ਸੱਤਰ ਕੁ ਰੁਪਏ ਦੀਆਂ ਜੀ।
ਅੱਛਾ, ਵੈਸੇ ਆਮ ਆਪਾਂ ਨੂੰ ਸੌ ਕੁ ਰੁਪਏ ਦਾ ਮਿਲਦਾ ਹੈ ਨਾ ਤਿੰਨ ਜੋੜੇ।
ਉਹ ਉਹ ਇੱਕ ਸੌ ਵੀਹ, ਸੌ ਰੁਪਏ ਦੇ, ਹਾਂਜੀ, ਇੱਦਾਂ ਦੇ ਮਿਲ ਜਾਂਦੇ।
ਹਾਂਜੀ, ਤੇ ਆਹ ਵਾਲੀਆਂ ਵੀ?
ਇਹ ਇੱਕ ਸੌ ਅੱਸੀ ਰੁਪਏ ਦੀਆਂ ਜੀ।
ਅੱਛਾ ਅੱਛਾ, ਠੀਕ ਆ।
ਇਹ ਵੀ ਡੇਢ ਸੌ ਤੱਕ ਵੇਚ ਦਈਦੀ ਆਪਾਂ, ਉੱਦਾਂ ਕਸਟਮਰ ਆ ਜਾਂਦਾ ਕੋਈ।
ਅੱਛਾ ਅੱਛਾ, ਤੇ ਆਹ ਪਲਾਸਟਿਕ ਦਾ ਸਮਾਨ?
ਹਾਂਜੀ, ਇਹ ਵੀ ਵਧੀਆ ਆਪਣਾ ਸਸਤਾ ਜਿਹਾ ਨਾਈਸਾ ਕੰਪਨੀ ਦਾ ਸਾਰਾ ਆਪਣੇ ਕੋਲ ਵਧੀਆ ਕੁਆਲਿਟੀ ਦਾ।
ਅੱਛਾ ਅੱਛਾ, ਠੀਕ ਆ।
ਹਾਂਜੀ, ਸਾਰਾ ਕੁਆਲਿਟੀ ਆਪਾਂ ਨਾਈਸਾ ਹੀ ਰੱਖੀ ਆ।
ਯਾਨੀ ਕਿ ਬਾਈ ਹੁਣਾਂ ਨੇ ਜਿਹੜੇ ਰੇਟ ਬਾਈ ਤੁਸੀਂ ਦਿਖਾ ਦਿਓ, ਆ ਜਿਹੜੇ ਰੇਟ ਲਾਏ ਹੋਏ ਇੱਕ ਸੌ ਅੱਸੀ, ਤਿੰਨ ਸੌ ਵੀਹ, ਇਹ ਸੇਮ ਰੇਟ ਆ?
ਰੇਟ ਬਈ ਲੱਗੇ। ਹਾਂਜੀ, ਇਹ ਜ- ਹਾਂ, ਸੇਮ ਰੇਟ ਹੈ ਜੀ।
ਘੱਟ ਵੱਧ ਹੋਣਗੇ ਕਿ ਨਹੀਂ?
ਘੱਟ ਵੱਧ ਕਰ ਲਈਦੇ ਆ ਮਾੜੇ ਮੋਟੇ।
ਅੱਛਾ, ਘੱਟ ਵੱਧ ਵੀ ਬਾਈ ਹੁਣੇ ਕਹਿੰਦੇ ਜਿਹੜੇ ਮੌਕੇ ਤੇ ਆ ਕੇ ਜਿਵੇਂ ਤੁਸੀਂ ਗੱਲਬਾਤ ਕਰੋਗੇ ਘੱਟ ਵੱਧ ਵੀ ਹੋ ਜਾਣਗੇ।
ਹੁਣ ਹਾਂ। ਹਾਂਜੀ ਹਾਂਜੀ
ਤੇ ਇਹ ਪਲਾਸਟਿਕ ਦਾ ਸਮਾਨ ਜਿਹੜਾ ਤਕਰੀਬਨ ਬਾਈ ਕੋਲੇ ਸਾਰਾ ਪਿਆ ਵਾ, ਤੇ ਇੱਧਰ ਕੱਚ ਦੇ ਗਲਾਸ ਪਏ ਹੋਏ, ਇਹਨਾਂ ਦੇ ਰੇਟ ਜਿਹੜੇ ਅੱਡ ਅੱਡ ਰੇਟ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਪਾਂ ਜਿਹੜੇ ਹੁਣ ਤੁਹਾਨੂੰ ਮੇਨ ਆ ਉਹ ਆਪਾਂ ਤੁਹਾਨੂੰ ਕੱਪੜੇ ਵਾਲੇ ਪਾਸੇ ਲੈ ਕੇ ਆਉਣੇ ਆ। ਆਹ ਜੈਕਟਾਂ ਜਿਹੜੀਆਂ ਬਾਈ, ਇਹ ਲੇਡੀਜ਼ ਜੈਕਟਾਂ ਸਾਰੀਆਂ?
ਇਹ ਹਾਂਜੀ ਲੇਡੀਜ਼ ਆ ਜੀ, ਲੇਡੀਜ਼।
ਅੱਛਾ, ਇਹਨਾਂ ਦਾ ਕੀ ਪ੍ਰਾਈਸ ਆ ਬਾਈ?
ਇਹਨਾਂ ਦਾ ਚਾਰ ਸੌ ਰੁਪਏ ਤੱਕ, ਚਾਰ ਸੌ, ਸਾਢੇ ਤਿੰਨ ਸੌ ਵੇਚ ਦਈਦੇ ਆਪਾਂ।
ਅੱਛਾ, ਚਾਰ ਸੌ ਤੱਕ ਆ, ਘੱਟ ਵੱਧ ਸਾਢੇ ਤਿੰਨ ਸੌ ਤੱਕ ਤੁਸੀਂ ਛੱਡ ਦੋਗੇ ਹੈਂ।
ਸਾਢੇ ਤਿੰਨ, ਹਾਂਜੀ ਹਾਂਜੀ, ਸਾਢੇ ਤਿੰਨ।
ਠੀਕ ਆ ਬਾਈ ਜੀ, ਇਹ ਬਾਹਰਲਾ ਕੱਪ ਬਾਹਰਲਾ ਕੱਪੜਾ ਹੈ ਕਿ ਇੱਧਰਲਾ?
ਐਕਸਪੋਰਟ ਦਾ ਮਾਲ ਹੈ ਜੀ ਸਾਡੇ ਕੋਲ।
ਅੱਛਾ, ਐਕਸਪੋਰਟ ਦਾ ਮਾਲ ਆ ਬਈ, ਬਾਹਰਲਾ ਕੱਪੜਾ ਵਾ। ਤੇ ਵੈਸੇ ਵੇਖਣ 'ਚ ਬਾਈ ਜੀ ਬਹੁਤ ਵਧੀਆ ਵਾ ਤੇ ਸੋਹਣਾ ਕੱਪੜਾ, ਮੰਨ ਲਓ ਬ੍ਰਾਂਡ ਕੱਪੜੇ ਵੇ, ਇਹ ਆਮ ਨਹੀਂ ਆਪਾਂ ਕਹਿ ਦਿੰਦੇ ਸਸਤਾ ਕੱਪੜਾ ਹੋਊਗਾ।
ਹਾਂਜੀ ਹਾਂਜੀ
ਜਦੋਂ ਤੁਸੀਂ ਆਓਗੇ ਦੇਖੋਗੇ, ਤੁਸੀਂ ਆਪ ਖੁਦ ਬਾ ਖੁਦ ਇਹ ਜਿਹੜਾ ਕੱਪੜਾ ਲੈ ਕੇ ਜਾਓਗੇ।
ਹਾਂਜੀ।
ਤੇ ਬਾਈ ਆ ਵੀ ਜਿਹੜੇ ਲੇਡੀਜ਼ ਆ ਤੇ ਕਿਹੜੇ ਮੰਨ ਲਓ ਬੱਚਿਆਂ ਦੇ ਵੀ ਮਿਲ ਜਾਂਦੇ ਆ ਏ ਟੂ ਜ਼ੈਡ ਜਾਣੀ ਕਿ ਸਾਰੇ ਤਕਰੀਬਨ ਹਨਾ?
ਤੇ ਇੱਧਰ ਵੀ ਹਾਂਜੀ ਬੱਚਿਆਂ ਦੇ ਵੀ ਮਿਲ ਜਾਂਦੇ, ਹਾਂਜੀ, ਏ ਟੂ ਜ਼ੈਡ ਸਾਰੇ। ਹਾਂਜੀ, ਮੈਂ ਆ ਜਿਵੇਂ ਟੋਪ ਢਾਈ ਢਾਈ ਸੌ ਰੁਪਏ ਦੇ ਆ ਸਾਰੇ ਢਾਈ, ਤੇ ਆਪਣੇ ਕੋਟੀਆਂ ਸਾਢੇ ਤਿੰਨ ਤਿੰਨ ਸੌ ਦੀਆਂ ਵੀ ਪਈਆਂ।
ਠੀਕ ਆ, ਠੀਕ। ਅੱਛਾ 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 ਅੱਛਾ, ਤਾਂ ਬਹੁਤ ਵਧੀਆ ਕੱਪੜਾ ਯਾਰ ਬਾਈ ਇਹਦਾ।
ਹਾਂਜੀ, ਇਹ ਆਹ ਵੇਖੋ ਬਹੁਤ ਵਧੀਆ ਪਏ ਵੱਡੇ ਵੱਡੇ।
ਇਹਦਾ ਭਾਰ ਬਾਈ ਜੀ ਮੇਰੇ ਹਿਸਾਬ ਨਾਲ ਸੌ ਡੇਢ ਸੌ ਗ੍ਰਾਮ ਮਹਾ ਹੋਊਗਾ ਤੇ ਇੰਨਾ ਕੁ ਨਿੱਘਾ ਇਹ ਜਿਹੜਾ ਕੱਪੜਾ।
ਹਾਂਜੀ
ਬੇਸਵਾ ਮਤਲਬ ਤੁਸੀਂ ਆ ਕੇ ਜਿਹੜਾ ਦੇਖ ਸਕਦੇ ਹੋ। ਅੱਛਾ,
ਆਹ ਦੋ ਸੌ ਦਾ ਹੀ ਪਿਆ ਸਾਰਾ ਸਮਾਨ, ਦੋ ਸੌ ਦਾ, ਦੋ ਸੌ।
ਇਹ ਸਾਰਾ ਦੋ ਦੋ ਸੌ ਵਾਲੇ ਬੱਚਿਆਂ ਵਾਲਾ ਆ।
ਹਾਂਜੀ, ਇਹ ਦੋ ਸੌ ਦਾ ਹੀ, ਜਿਹੜਾ ਮਰਜ਼ੀ ਲੈ ਜਾਓ ਭਲਾ।
ਬਾਈ ਜੀ ਵੇਖ ਲਓ, ਇਹਨਾਂ ਨੇ ਜਿਹੜੇ ਰੇਟ ਰੇਟ ਲਾਏ ਹੋਏ ਦੋ ਦੋ ਸੌ ਤੇ, ਇਹ ਕੋਈ ਇਹ ਵੀ ਵੱਧ ਘੱਟ ਹੋ ਜਾਂਦੇ ਆ?
ਨਹੀਂ ਨਹੀਂ, ਇਹ ਤਾਂ ਜਾਇਜ਼ ਹੀ ਲਾਏ, ਉਹ ਕਰ ਲਈਦੇ ਜੇ ਪੰਜ ਤਿੰਨ ਪੀਸ ਲੈ ਪੰਜ ਸੌ ਕਰ ਦਈਦਾ ਆਪਾਂ, ਉਹ ਛੇ ਸੌ ਬਣਦਾ ਨੇ ਪੰਜ ਸੌ।
ਅੱਛਾ ਅੱਛਾ, ਠੀਕ ਆ। ਬਾਈ ਹੁਣੇ ਕਹਿੰਦੇ ਜੇ ਮੰਨ ਲਓ ਇੱਕ ਪੀਸ ਲੈ ਕੇ ਨਾ ਤਾਂ ਦੋ ਸੌ ਦਾ, ਜੇ ਤਿੰਨ ਕੁ ਪੀਸ ਜਾਂ ਵੱਧ ਲੈ ਕੇ ਜਾਣੇ ਉਸ ਹਿਸਾਬ ਨਾਲ ਪ੍ਰਾਈਜ਼ ਅਸੀਂ ਘੱਟ ਵੱਧ ਕਰ ਲੈਂਦੇ ਆ।
ਉਹ ਪ੍ਰਾਈਸ ਘੱਟ ਲੈ। ਹਾਂਜੀ
ਤੇ ਗਾਂ ਆ ਆ ਵੀ ਲੇਡੀਜ਼ ਆ ਵੀਰੇ,
ਹਾਂਜੀ, ਇਹ ਲੇਡੀਜ਼ ਆ ਤੇ ਆ ਜੈਂਟਸ ਆਪਣੇ ਕੋਲ। ਆਹ ਕੋਟੀਆਂ ਇਹ, ਹਾਂਜੀ ਕੋਟੀਆਂ ਜੀ ਇਹ ਇਹ ਬੰਦਿਆਂ ਦੀ ਕੋਟੀਆਂ ਜੈਂਟਸ।
ਇਹ ਗਰਲ ਕੋਟੀਆਂ ਹਨਾ? ਠੀਕ, ਅੱਛਾ ਅੱਛਾ, ਠੀਕ ਆ।
ਇਹ ਤਿੰਨ ਸੌ ਰੁਪਏ ਦੀ ਆ। ਜਿਵੇਂ ਹੁੱਡੀਆਂ ਹੋ ਗਈਆਂ, ਆਹ ਸਾਢੇ ਤਿੰਨ ਸੌ ਰੁਪਏ ਦੀ ਆ ਵੀ ਇੱਕ।
ਹਾਂਜੀ ਹਾਂਜੀ, ਆਮ ਆਪਾਂ ਨੂੰ ਵੇਖਦੇ ਆ ਹੁੱਡੀ ਘੱਟੋ ਘੱਟ ਵੀ ਚਾਰ ਪੰਜ ਸੌ ਦੀ ਆਉਂਦੀ ਆ, ਤੇ ਇਹ ਬਾਈ ਹੁਣਾਂ ਨੇ ਸਾਢੇ ਤਿੰਨ ਸੌ ਜਿਹੜਾ ਇਹਦਾ ਰੇਟ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਬਾਹਰਲੀਆਂ ਹੁੱਡੀਆਂ ਬਿਲਕੁਲ ਜਿਹੜਾ ਮਤਲਬ ਕੰਪਨੀ ਦਾ ਮਾਲ ਆ ਬਾਈ ਹੁਣਾਂ ਕੋਲੇ ਪਿਆ ਵਾ।
ਹਾਂਜੀ ਹਾਂਜੀ
ਤੇ ਬਾਕੀ ਬਾਈ ਜੀ ਤੁਸੀਂ ਜਦੋਂ ਆਓਗੇ ਤਾਂ ਦੇਖੋਗੇ ਇੱਧਰ।
ਜਿਹੜਾ ਜਿਹੜਾ ਵੀਡੀਓ ਵੇਖ ਕੇ ਆਊਗਾ, ਹਜ਼ਾਰ ਰੁਪਏ ਮਗਰ ਆਪਾਂ ਸੌ ਰੁਪਏ ਦੀ ਛੋੜ ਕਰਾਂਗੇ ਬਾਈ।
ਬਾਈ ਹੁਣੇ ਕਹਿੰਦੇ ਬਾਈ ਜਿਹੜਾ ਵੀਡੀਓ ਦੇਖ ਕੇ ਆਊਗਾ ਹਜ਼ਾਰ ਮਗਰ ਜਿਹੜੀ ਸੌ ਰੁਪਏ ਦੀ ਛੋੜ ਉਹ ਬਾਈ ਹੁਣੇ ਕਰਨਗੇ।
ਬ ਉਹਨੂੰ
ਬਾਕੀ ਤੁਹਾਡਾ ਕੱਪੜਾ ਲੈਣ ਤੇ ਆ।
ਹਾਂਜੀ ਹਾਂਜੀ।
ਤੇ ਇੱਧਰ ਬਾਈ ਹੁਣਾਂ ਨੇ
ਕੱਪੜਾ ਵੀਰੇ ਸਵੈਟ ਸੂਟ ਪਈਆਂ ਆ, ਪੈਂਟਾਂ ਵਗੈਰਾ ਪਈਆਂ ਬਹੁਤ ਵਧੀਆ।
ਠੀਕ ਆ, ਆ ਜੀਨਾਂ ਬਾਈ ਹੁਣਾਂ ਨੇ ਜੀਨਾਂ ਜਿਹੜੀਆਂ ਪ੍ਰਾਈਸ ਚਾਰ ਚਾਰ ਸੌ ਲਿਖਿਆ ਹੋਇਆ। ਬਾਈ ਜੀ ਤੁਸੀਂ ਕਿਤੇ ਜਾ ਵੜੋ, ਤੁਹਾਨੂੰ ਕੰਪਨੀ ਦੀ ਜੀਨ ਘੱਟੋ ਘੱਟ ਵੈਸੇ ਮਾੜੀ ਤੇੜੀ ਜੀਨ ਵੀ ਤੁਹਾਨੂੰ ਸੱਤ ਅੱਠ ਸੌ ਦੀ ਦੇਣਗੇ, ਤੇ ਜੇ ਕੰਪਨੀ ਕੁੰਪਨੀ ਦੀ ਕਹੀਏ ਤਾਂ ਉਹ ਤਾਂ ਫਿਰ ਰੱਬ ਦਾ ਨਾਂ ਹੀ ਆ।
ਹਾਂਜੀ।
ਤੇ ਬਾਕੀ ਬਾਈ ਜੀ ਇਹ ਕਿਹੜੀ ਕਿਹੜੀ ਕੰਪਨੀ ਦੀਆਂ?
ਕੰਪਨੀ ਆਪਣੇ ਕੋਲ ਜਿਵੇਂ ਟੋਮੀ ਵਗੈਰਾ ਦੀਆਂ ਸਾਰੀਆਂ ਬ੍ਰੈਂਡ ਸਾਰੇ ਪਏ ਆਪਣੇ ਕੋਲ, ਬਾਹਰਲੀ ਬ੍ਰੈਂਡ ਆ ਇਹ ਸਾਰੇ, ਇੱਦਾਂ ਦੇ ਲੱਗੇ ਆਪਣੇ ਕੋਲ ਟੈਗ।
ਟੋਮੀ ਵਗੈਰਿਆਂ ਦੀਆਂ। ਅੱਛਾ, ਠੀਕ ਆ। ਤੇ ਚਾਰ ਸੌ ਰੁਪਈਆ ਜੀਨ ਆ ਬਾਈ ਜੀ। ਤੇ ਮੌਕੇ ਤੇ ਆ ਕੇ ਤੁਸੀਂ ਜਦੋਂ ਆਓਗੇ ਤਾਂ ਇਹ ਜ਼ਿਆਦਾ ਜਿਵੇਂ ਸਮਾਨ ਲੈ ਕੇ ਜਾਓਗੇ, ਉਹ ਤੁਹਾਡੇ ਨਾਲ ਐਡਜਸਟਮੈਂਟ ਜਿਹੜਾ ਘੱਟ ਵੱਧ ਜਿਹੜਾ ਉਹ ਹੋ ਜਾਊਗਾ।
ਹਾਂਜੀ, ਉਹ ਕਰ ਲਾਂਗੇ। ਢਾਈ ਢਾਈ ਸੌ ਦੀਆਂ ਆਪਣੇ ਕੋਲ ਸ਼ਰਟਾਂ ਬਹੁਤ ਵਧੀਆ ਹੈਗੀਆਂ ਜੀ।
ਅੱਛਾ, ਇਹ ਢਾਈ ਢਾਈ ਸੌ ਦੀਆਂ ਸ਼ਰਟਾਂ ਜਿਹੜੀਆਂ
ਹਾਂਜੀ, ਸਾਰੀਆਂ ਆਲ
ਢਾਈ ਢਾਈ।
ਆਹ ਢਾਈ ਢਾਈ ਸੌ ਦੀਆਂ ਸ਼ਰਟਾਂ ਬਾਈ ਜੀ, ਤੁਸੀਂ ਇਹਨਾਂ ਦਾ ਪ੍ਰਾਈਜ਼ ਮਾੜਾ ਮਾਰ ਦਿਓ ਇਹਨਾਂ ਤੇ।
ਸਾਈਜ਼ ਆਲ ਹੀ ਹੈਗੇ, ਜਿਹੜੇ ਮਰਜ਼ੀ ਸਾਈਜ਼ ਲੈ ਲਓ।
ਅੱਛਾ, ਆਲ ਮਿਲ ਜਾਣਗੇ ਜਿਹੜਾ ਮਰਜ਼ੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਲੇਡੀਜ਼ ਬੱਚਿਆਂ ਵਾਲੇ ਤੇ ਬੋਇਜ਼ ਗਰਲ ਸਾਰੇ ਮਿਲ ਜਾਣਗੇ ਯਾਨੀ ਕਿ।
ਹਾਂਜੀ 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 ਹਾਂਜੀ, ਮਿਲ ਜਾਣੇ, ਸਾਰੇ ਮਿਲ ਜਾਣੇ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਇੱਕ ਵਾਰੀ ਵਿਜ਼ਿਟ ਕਰੋ ਆਪਾਂ ਫਿਰ।
ਇੱਕ ਵਾਰੀ ਜ਼ਰੂਰ ਇਸ ਦੁਕਾਨ ਤੇ ਜਿਹੜਾ ਤੁਸੀਂ ਆਓ। ਇਹ ਦੁਕਾਨ ਤੇ ਪਹੁੰਚਣ ਲਈ ਜਦੋਂ ਤੁਸੀਂ ਤਲਵੰਡੀ ਭਾਈ ਜ਼ਿਲ੍ਹਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਉਣੇ, ਜੇ ਤਾਂ ਮੰਨ ਕੇ ਤੁਸੀਂ ਚਲੋ ਹੁਣ ਚੌਂਕ ਵਾਲੇ ਪਾਸੇ ਆਉਣੇ ਆ, ਤੇ ਉੱਥੋਂ ਤਕਰੀਬਨ ਚਾਰ ਪੰਜ ਸੌ ਮੀਟਰ ਅੱਗੇ ਆ ਕੇ ਆਧਾਰ ਵਾਲਿਆਂ ਦਾ ਸਟੋਰ ਆ। ਆਧਾਰ ਵਾਲਿਆਂ ਦੇ ਸਟੋਰ ਦੇ ਨਾਲ ਹੀ ਜਿਹੜੀ ਇਹ ਸ਼ਾਪ ਆ, ਸਾਹਮਣੇ ਇਹਦੇ ਬੱਸ ਸਟੈਂਡ ਆ ਮੇਨ, ਤਲਵੰਡੀ ਭਾਈ ਦਾ ਬੱਸ ਸਟੈਂਡ ਮੇਨ ਆ। ਤੇ ਬਾਕੀ ਆਪਾਂ ਬਾਈ ਹੁਣੇ ਜਿਹੜਾ ਫੋਨ ਨੰਬਰ ਆਪਦਾ ਦੱਸ ਦੇਣਗੇ, ਤੁਸੀਂ ਆਪਦਾ ਬਾਈ ਜੀ ਫੋਨ ਨੰਬਰ ਬੋਲ ਦਿਓ, ਤੇ ਕਿਉਂਕਿ ਜਿਨ੍ਹਾਂ ਨੇ ਤੁਹਾਡੇ ਨਾਲ ਸੰਪਰਕ ਕਰਨਾ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਲੈਣਗੇ।
ਹਾਂਜੀ ਬਈ, ਮੇਰਾ ਮੋਬਾਈਲ ਨੰਬਰ ਇਕਿਆਸੀ ਨੌ ਸੌ ਅਠਾਹਠ ਪਚਾਨਵੇਂ ਨੌ ਸਤਾਹਠ, ਇਕਿਆਸੀ ਨੌ ਸਤਾਹਠ ਪਚਾਨਵੇਂ ਨੌ ਸਤਾਹਠ, ਆਹ ਆਪਣਾ ਮੋਬਾਈਲ ਮੋਬਾਈਲ ਨੰਬਰ ਆ।
ਸੋ ਬਾਈ ਜੀ ਅਸੀਂ ਇਹੀ ਆਖਾਂਗੇ, ਬਹੁਤ ਵਧੀਆ ਕੱਪੜਾ ਹੈ ਇਸ ਦੁਕਾਨ ਤੇ, ਤੁਸੀਂ ਸਾਰੇ ਜਾਣੇ ਆਓ ਦੇਖੋ ਇੱਥੇ ਕੱਪੜਾ ਤੁਹਾਨੂੰ ਬਹੁਤ ਵਧੀਆ ਲੱਗੂਗਾ ਕੱਪੜਾ, ਤੇ ਕਿਉਂਕਿ ਬ੍ਰਾਂਡਡ ਕੱਪੜਾ, ਕੋਈ ਇਹ ਹੈ ਨਹੀਂ ਗੀ ਘਟੀਆ ਕੁਆਲਿਟੀ ਨਹੀਂ ਗੀ। ਤੁਸੀਂ ਆਓਗੇ ਤਾਂ ਜ਼ਰੂਰ ਤੁਸੀਂ ਇੱਕ ਵਾਰੀ ਇੱਥੇ ਆਇਓ ਤੇ ਕੱਪੜਾ ਖਰੀਦੋ ਤੇ ਤੁਹਾਨੂੰ ਵੀ ਜਿਹੜਾ ਇਸ ਕੱਪੜੇ ਦੇ ਵਿੱਚ ਲਾਭ ਮਿਲੂਗਾ।
ਹਾਂਜੀ,
ਜਿੰਨਾ ਵੀ ਮੰਨ ਲਓ ਹੋ ਸਕੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ। ਤੇ ਸ਼ੇਅਰ ਕਰਨ ਵਾਲਿਆਂ ਵਾਸਤੇ ਵੀ ਕੋਈ ਵੀ ਆਫਰ ਹੈਗਾ ਤੁਹਾਡਾ ਕੋਈ?
ਹੈਗਾ ਜੀ, ਆਫਰ ਕਰ ਦਾਂਗੇ, ਜਦੋਂ ਆਉਣਗੇ ਆਪਾਂ ਆਫਰ ਕਰ ਦਾਂਗੇ।
ਸ਼ੇਅਰ ਕਰਨ ਵਾਲਿਆਂ ਵਾਸਤੇ ਬਾਈ ਹੁਣੇ ਕਹਿੰਦੇ ਆਪਾਂ ਉਹਨਾਂ ਵਾਸਤੇ ਵੀ ਕੋਈ ਗਿਫਟ ਜਿਹੜਾ ਰੱਖਾਂਗੇ। ਸੋ ਅੱਜ ਦਾ ਜਿਹੜਾ ਵਲੌਗ ਆਪਣਾ ਇੱਥੇ ਸਮਾਪਤ ਆ।
ਬਣੀ ਬਣੀ ਹੋਈ ਹੈ, ਬਸ ਆ
ਸੋ ਜਰੂਰ ਇਸ ਦੁਕਾਨ ਤੇ ਪਹੁੰਚਿਆ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੱਤ।
ਆ ਜਾਓ।